ਉਹ ਗੱਲ ਏਦਾਂ ਸੀ ਕਿ ਇੱਕ ਰਹਿੰਦੇ ਸਨ ਕੋਈ ਭਗਤ ਟਾਈਪ ਦੇ ਵਿਅਕਤੀ, ਉਹਨਾਂ ਦੀ ਦਾੜ੍ਹੀ ਚਿੱਟੀ ਸੀ। ਹਾਂਜੀ। ਬਿਲਕੁਲ ਜਿੱਦਾਂ ਬਹੁਤ ਚਿੱਟੀ ਹੁੰਦੀ ਹੈ ਕਈ ਵਾਰੀ ਵੀ। ਤੇ ਉਹ ਸੈਰ ਕਰਨ ਅਕਸਰ ਨੇੜੇ ਪਾਰਕ 'ਚ ਜਾਂਦੇ ਸੀ। ਮੈਂ ਕਿਸੇ ਜਗ੍ਹਾ ਦੇ ਉੱਤੇ ਪੜ੍ਹੀ ਸੀਗੀ ਜਿਹੜੀ ਗੱਲ, ਕਿਉਂਕਿ ਏਦਾਂ ਦੀਆਂ ਚੀਜ਼ਾਂ ਜਿਹੜੀਆਂ ਕੋਟ ਕੀਤੀਆਂ ਹੁੰਦੀਆਂ ਨੇ ਔਰ ਅਸਲ ਤੁਹਾਨੂੰ ਸੇਧ ਬਹੁਤ ਦਿੰਦੀਆਂ ਨੇ।
ਐਗਜ਼ਾਮਪਲ ਹੁੰਦੀ
ਮੈਂ ਤਾਂ ਕਿਤਾਬਾਂ ਦਾ ਜ਼ਿਕਰ ਕੀਤਾ ਕਿ ਕਿਤਾਬਾਂ ਤੁਹਾਨੂੰ ਅਸਲ ਦੇ ਵਿੱਚ ਜ਼ਿੰਦਗੀ ਜਿਉਣ ਦਾ ਢੰਗ ਦੱਸਦੀਆਂ ਨੇ। ਹਾਂਜੀ। ਜਿਹੜੀ ਮੈਂ ਜਿਹੜੀਆਂ ਕਹਾਣੀਆਂ ਪੜ੍ਹੀਆਂ ਨੇ, ਮੈਂ ਉਹਦੀ ਵੀ ਗੱਲ ਅੱਗੇ ਤੁਹਾਨੂੰ ਦੱਸਦਾ ਕਿ ਉਹਨਾਂ ਦੇ ਕਿੰਨੇ ਮਹੱਤਵ ਨੇ। 9ਵੀਂ 10ਵੀਂ ਜਿਹੜੀਆਂ ਸਾਡੀਆਂ ਲੱਗਦੀਆਂ ਸੀ, ਹੁਣ ਤਾਂ ਸਿਲੇਬਸ ਬਦਲ ਗਏ। ਹਾਂਜੀ। ਉਹ ਜਿੱਥੇ ਸੈਰ ਕਰਨ ਜਾਂਦੇ ਨੇ, ਉੱਥੇ ਇੱਕ ਜਿਹੜੀ ਨੱਚਣ ਵਾਲੀ, ਜਿਹੜੀ ਗਾਉਣ ਵਾਲੀ ਔਰਤ ਹੈ, ਉਹ ਆਪਣੇ ਕੁੱਤੇ ਨੂੰ ਸੈਰ ਕਰਾਉਣ ਦੇ ਵਾਸਤੇ ਰੋਜ਼ ਜਾਂਦੀ ਹੈ। ਤੇ ਉਹ ਟਿੱਚਰ ਕਰਦੀ ਹੈ ਉਹਨੂੰ, ਭਗਤ ਨੂੰ ਰੋਜ਼ ਲੰਘਦੇ ਆ ਵੀ ਬਾਬਾ, ਤੇਰੀ ਦਾੜ੍ਹੀ ਦੇ ਨਾਲੋਂ ਮੇਰੇ ਕੁੱਤੇ ਦੀ ਪੂਛ ਜ਼ਿਆਦਾ ਚਿੱਟੀ ਹੈ। ਉਹ ਚੁੱਪ ਕਰਕੇ ਅੱਗੇ ਲੰਘ ਜਾਂਦੇ ਨੇ ਰੋਜ਼। ਤੇ ਇੱਕ ਦਿਨ ਐਸਾ ਆਉਂਦਾ ਕਿ ਉਹਨਾਂ ਦੇ ਦੁਨੀਆ ਤੋਂ ਜਾਣ ਦਾ ਟਾਈਮ ਆ ਜਾਂਦਾ। ਉਹ ਜਿਹੜੇ ਉਹਨਾਂ ਦੇ ਅੱਗੇ ਸੇਵਕ ਸੀ, ਉਹਨਾਂ ਨੇ ਕਿਹਾ ਵੀ ਬਾਬਾ ਜੀ, ਸਾਡੇ ਲਈ ਕੋਈ ਕੀ ਅੱਗੋਂ ਹੁਕਮ? ਉਹ ਕਹਿੰਦੇ ਵੀ ਜਿਹੜੀ ਉਸ ਆਪਣੇ ਸਾਹਮਣੇ ਰਹਿੰਦੀ ਹੈ ਔਰਤ, ਜਿਹੜੀ ਨੱਚਣ ਗਾਉਣ ਦਾ ਜਿਹੜਾ ਕਰਦੀ ਹੈ ਕੰਮ, ਉਹਨੂੰ ਸੱਦ ਕੇ ਲਿਆਓ। ਉਹ ਬੜੇ ਹੈਰਾਨ ਪਰੇਸ਼ਾਨ ਵੀ ਸਾਰੀ ਉਮਰ ਇਹਨਾਂ ਦੀ ਇਸ ਕਿਸਮ ਦੀ ਰਹੀ ਕਿ ਉਹਨਾਂ ਨੂੰ ਕੋਈ ਲਾਲਚ ਨਹੀਂ ਰਿਹਾ ਕਿਸੇ ਵੀ ਚੀਜ਼ ਦਾ, ਵੀ ਇਹ ਕਿਉਂ ਕਹਿ ਰਹੇ ਨੇ, ਪਰ ਕਿਉਂਕਿ ਉਹਨਾਂ ਦਾ ਹੁਕਮ ਸੀ ਤੇ ਉਹ ਲੈ ਆਏ। ਤੇ ਉਹਨੂੰ ਉਹ ਕਹਿੰਦੇ ਨੇ ਜਾਣ ਲੱਗਿਆਂ ਵੀ ਮੇਰੀ ਜਿਹੜੀ ਦਾੜ੍ਹੀ ਆ, ਉਹ ਤੇਰੇ ਕੁੱਤੇ ਦੀ ਪੂਛ ਤੋਂ ਜ਼ਿਆਦਾ ਚਿੱਟੀ ਆ। ਉਹ ਵੀ ਇਮੋਸ਼ਨਲ ਹੋ ਗਈ ਵੀ ਇਹ ਬੰਦਾ ਦੁਨੀਆ ਤੋਂ ਜਾ ਰਿਹਾ, ਕਿਉਂਕਿ ਆਪਣੇ ਮਨਾਂ ਦੇ ਵਿੱਚ ਆਪਣਾ ਇੱਕ ਕਲਚਰ ਹੈ ਕਿ ਅਸੀਂ ਇਹੋ ਜਿਹੇ ਲੋਕਾਂ ਦਾ ਸਤਿਕਾਰ ਕਰਦੇ ਹਾਂ ਨਾ ਬਹੁਤ। ਚਲੋ, ਉਹ ਕਹਿੰਦੀ ਸੀ, ਉਹ ਆਪਣੀ ਜਗ੍ਹਾ ਦੇ ਉੱਤੇ ਆ। ਅਸੀਂ ਜਿਹੜਾ ਉਹੋ ਜਿਹੇ ਬਸਤਰਾਂ ਦੇ ਵਿੱਚ ਹੋਵੇ ਵਿਅਕਤੀ ਖਾਸ ਕਿਸਮ ਦੇ, ਆਪਾਂ ਉਹਦਾ ਸਤਿਕਾਰ ਕਰਦੇ ਹੀ ਕਰਦੇ ਹਾਂ। ਉਹ ਡਰ ਗਈ ਇਸ ਗੱਲ ਤੋਂ ਵੀ ਇਹਨੇ ਕਿਉਂ ਇਹ ਗੱਲ ਕਹੀ। ਉਹ ਕਹਿੰਦੇ ਵੀ ਮੈਂ ਇੰਨੇ ਦੇਰ ਤੋਂ ਤੇਰੇ ਕੋਲੋਂ ਲੰਘਦੀ ਸੀ, ਤੈਨੂੰ ਕਹਿੰਦੀ ਸੀ, ਉਦੋਂ ਤੂੰ ਕਦੀ ਕਿਹਾ ਨਹੀਂ। ਉਹ ਕਹਿੰਦਾ ਮੈਨੂੰ ਡਰ ਸੀ ਅਖੀਰਲੇ ਸਾਹ ਤੱਕ ਵੀ ਮੇਰੇ ਦਾੜ੍ਹੀ ਦੇ ਉੱਤੇ ਕੋਈ ਦਾਗ ਨਾ ਲੱਗ ਜਾਵੇ। ਅੱਜ ਮੈਂ ਦੁਨੀਆ ਤੋਂ ਜਾ ਰਿਹਾ ਤੇ ਮੈਂ ਸੁਰਖਰੂ ਹਾਂ ਕਿ ਮੇਰੇ ਉੱਤੇ ਕੋਈ ਦਾਗ ਨਹੀਂ ਹੈਗਾ, ਇਸ ਕਰਕੇ ਮੈਂ ਇਹ ਕਹਿ ਸਕਦਾ ਕਿ ਮੇਰੀ ਦਾੜ੍ਹੀ ਜਿਹੜੀ ਹੈ ਉਹ ਤੇਰੇ ਕੁੱਤੇ ਦੀ ਪੂਛ ਦੇ ਨਾਲੋਂ ਜ਼ਿਆਦਾ ਚਿੱਟੀ ਹੈ। ਸੋ।